ਸਤਿ ਸ਼੍ਰੀ ਅਕਾਲ ਜੀ, Prime Punjab ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਆਹ ਲਓ ਜੀ, ਕਰਤਾ ਨੁਕ+ਸਾਨ ਵਿਚਾਰਿਆਂ ਦਾ। ਆਹ ਕੰਮ ਜਿਹੜੇ ਆ ਇਹ ਦਿਨ ਦੇ ਕਰਨ ਵਾਲੇ ਆ, ਜੋ ਰਾਤ ਦੇ ਹਨੇਰੇ ਦੇ ਵਿੱਚ ਸਮਾਨ ਰੱਖ ਕੇ ਜਿਸ ਤਰ੍ਹਾਂ ਚਲੇ ਜਾਂਦੇ ਆ, ਉਹ ਨੁਕ+ਸਾਨ ਕਿਤੇ ਨਾ ਕਿਤੇ ਆਮ ਲੋਕਾਂ ਦਾ, ਆਮ ਆਉਣ ਜਾਣ ਵਾਲੀ ਜਨਤਾ ਦਾ, ਆਮ ਸੰਗਤ ਦਾ ਜਿਹੜਾ ਹੋ ਰਿਹਾ ਹੈ। ਕਿਤੇ ਨਾ ਕਿਤੇ ਇਹ ਚਾਹੇ ਅਣਜਾਣੇ ਦੇ ਵਿੱਚ ਹੈ, ਚਾਹੇ ਜਾਣੇ ਦੇ ਵਿੱਚ ਹੈ, ਚਾਹੇ ਜਿਵੇਂ ਵੀ ਹੈ, ਪਰ ਨੁਕ+ਸਾਨ ਕਿਤੇ ਨਾ ਕਿਤੇ ਆਮ ਲੋਕਾਂ ਦਾ ਹੋ ਰਿਹਾ ਹੈ। ਇਹ ਆਮ ਲੋਕਾਂ ਦਾ ਆਖਰਕਾਰ ਕਸੂਰ ਕੀ ਹੈ? ਕਿ ਇਹਨਾਂ ਨੂੰ ਫਿਰ ਹਦਾਇਤਾਂ ਜਾਰੀ ਕਰ ਦੇਣੀਆਂ ਚਾਹੀਦੀਆਂ ਕਿ ਤੁਸੀਂ ਭਾਈ ਰਾਤ ਨੂੰ ਨਿਕਲਣਾ ਨਹੀਂ ਹੈ ਘਰੋਂ, ਕਿਉਂਕਿ ਸਰਕਾਰ ਨੇ ਸਮਾਨ ਜਿਹੜਾ ਸੜਕਾਂ ਦੇ ਉੱਤੇ ਰੱਖਿਆ ਹੋਇਆ ਹੈ, ਜਿਹਦੇ ਚੱਲਦੇ ਜੇਕਰ ਕੋਈ ਨੁਕ+ਸਾਨ ਹੁੰਦਾ ਤਾਂ ਫਿਰ ਤੁਹਾਡੀ ਜ਼ਿੰਮੇਵਾਰੀ ਬਣ ਜਾਂਦੀ ਹੈ। ਕੀ ਅਜਿਹੇ ਹੁਕਮ ਜਾਰੀ ਕਰਨੇ ਪੈਣਗੇ? ਕੌਣ ਜ਼ਿੰਮੇਵਾਰ ਹੈ ਇਹਨਾਂ ਦੇ ਨੁਕ+ਸਾਨ ਦਾ? ਜਿਸ ਤਰ੍ਹਾਂ ਇਹ ਨਵੀਂ ਗੱਡੀ ਦਾ ਨੁਕ+ਸਾਨ ਹੋ ਗਿਆ, ਇਹਦੀ ਭਰਪਾਈ ਕੌਣ ਕਰੂਗਾ? ਜ਼ਿੰਮੇਵਾਰੀ ਕਿਸ ਦੀ ਬਣਦੀ ਹੈ? ਆਖਰਕਾਰ ਇਹ ਜ਼ਿੰਮੇਵਾਰੀ ਕੌਣ ਲਊਗਾ? ਕਿਸ ਦਾ ਜ਼ਿੰਮੇਵਾਰ ਕਿਸ ਨੂੰ ਠਹਿਰਾਇਆ ਜਾਊਗਾ? ਕਿਸ ਦੀ ਇਹ ਬਣਦੀ ਹੈ ਡਿਊਟੀ? ਕਿਸ ਦਾ ਇਹ ਫਰਜ਼ ਹੈ? ਕਿਸ ਦੇ ਇਹ ਕੰਮ ਹੈ? ਅਤੇ ਇਹ ਬਿਲਕੁਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿੱਥੇ ਰਾਤ ਦੇ ਹਨੇਰੇ ਦੇ ਵਿੱਚ ਜਦੋਂ ਗੱਡੀ ਜਿਹੜੀ ਹੈ ਉਹ ਆਉਂਦੀ ਹੈ, ਉਹ ਉੱਥੇ ਪਏ ਸਮਾਨ ਦੇ ਨਾਲ ਟਕਰਾਉਂਦੀ ਹੈ ਅਤੇ ਜਿਸ ਦੇ ਨਾਲ ਨੁਕ+ਸਾਨ ਹੁੰਦਾ ਹੈ। ਹਾਲਾਂਕਿ ਇਸ ਗੱਡੀ ਦੇ ਨੁਕ+ਸਾਨ ਨੂੰ ਵੇਖ ਕੇ ਕਿਤੇ ਨਾ ਕਿਤੇ ਮਨ ਜ਼ਰੂਰ ਦੁਖੀ ਹੁੰਦਾ ਹੈ ਕਿ ਕਿਸ ਤਰ੍ਹਾਂ ਗੱਡੀਆਂ ਲਈਆਂ ਜਾਂਦੀਆਂ ਨੇ, ਕਿਸ ਤਰ੍ਹਾਂ ਆਪਣੇ ਜਿਹੜੇ ਗਹਿਣੇ ਬਣਾਏ ਜਾਂਦੇ ਨੇ, ਪਰ ਜਦੋਂ ਇਸ ਤਰ੍ਹਾਂ ਸਰਕਾਰ ਦੀਆਂ, ਪ੍ਰਸ਼ਾਸਨ ਦੀਆਂ ਅਣਗਹਿਲੀਆਂ ਦੇ ਨਾਲ ਨੁਕ+ਸਾਨ ਹੁੰਦਾ ਹੈ ਤਾਂ ਕਿਤੇ ਨਾ ਕਿਤੇ ਜ਼ਿੰਮੇਵਾਰੀ ਕਿਸ ਦੀ ਤੈਅ ਕਰਨੀ ਬਣਦੀ ਹੈ, ਇਹ ਵੱਡਾ ਸਵਾਲ ਬਣ ਜਾਂਦਾ ਹੈ। ਕਿਉਂਕਿ ਹੁਣ ਜੇਕਰ ਪ੍ਰਸ਼ਾਸਨ ਨੂੰ ਜ਼ਿੰਮੇਵਾਰੀ ਚੱਕਣ ਦੀ ਕਹੀਏ ਕਿ ਤੁਹਾਡੀ ਜ਼ਿੰਮੇਵਾਰੀ ਆ, ਠੇਕੇਦਾਰ ਦੀ ਜ਼ਿੰਮੇਵਾਰੀ ਹੈ, ਜਿਹਦਾ ਕੰਮ ਹੈ ਉਹਦੀ ਜ਼ਿੰਮੇਵਾਰੀ ਹੈ, ਜਿਹੜੇ ਰਾਤ ਦੇ ਹਨੇਰੇ ਦੇ ਵਿੱਚ ਸਮਾਨ ਰੱਖ ਕੇ ਗਏ ਉਹਨਾਂ ਦੀ ਜ਼ਿੰਮੇਵਾਰੀ ਹੈ, ਕੀ ਉਹ ਜ਼ਿੰਮੇਵਾਰੀ ਚੁੱਕਣਗੇ? ਇਹ ਵੱਡੇ ਸਵਾਲ ਨੇ। ਤੁਸੀਂ ਦੇਖੋ ਤਸਵੀਰਾਂ, ਸੁਣੋ ਕੀ ਕੁਝ ਕਿਹਾ।
ਸੋ ਆ ਵੀਰ ਉਹਦੀ ਗੱਡੀ ਦਾ ਨੁਕ+ਸਾਨ ਹੋ ਗਿਆ ਇਹਦਾ। ਆਹ ਦੇਖੋ।
ਉਹਨਾਂ ਨੇ ਇੱਥੇ ਵੀ ਬੰਨ੍ਹਣਾ ਹੋਣਾ।
ਭਾਜੀ, ਪੁੱਛ ਕੇ ਦੇਖੋ ਤਾਂ ਉਹਨਾਂ ਨੂੰ ਹੋਇਆ ਤਾਂ ਆ ਕੇ ਗੰਦ ਪਾਇਆ ਸੀ, ਗੱਭੇ ਛੱਡਿਆ ਸਮਾਨ ਸਾਰਾ।
ਕੀ ਵੀ 16।
ਜਦੋਂ ਇਹ ਹਰਜਾਨਾ ਕੌਣ ਭਰੂਗਾ?
ਗੱਲ ਪਤਾ ਕਿਆ ਵੀਰੇ, ਇਹ ਸਮਾਨ ਦੇ ਗੇਰ ਕੇ ਜਾਈ ਜਾਂਦੇ, ਅੱਗੇ ਅੱਗੇ ਜਾਏ, ਪਿੱਛੇ ਬੰਦੇ ਲਾਣ ਵਾਲੇ।
ਆ ਭਰਾ ਹੋਣ ਦੇ ਨਾਲ ਜਿਹੜਾ ਗੱਡੀ, ਜਿਹੜੇ ਐਂਗਲ ਗੱਡਿਆ ਕਰਦੇ ਇਹ, ਗੱਡੀ ਦਾ ਤੇ ਕਿੰਨਾ ਨੁਕ+ਸਾਨ ਹੋ ਗਿਆ।
ਆਹੋ, ਸਹੀ ਗੱਲ ਆ ਵੀ ਨੁਕ+ਸਾਨ।
ਓ ਭਾਜੀ, ਇੱਧਰ ਆ ਛੋਟੇ।
ਆ ਜਿਹੜੇ ਗੇਟ ਬਣਾਇਆ ਕਰਦੇ, ਇੱਕ ਗੇਟ ਆ ਬਣਾਇਆ ਕਰਦੇ।
ਇੱਧਰ ਆ ਜਾਓ, ਇੱਧਰ ਸਾਈਡ ਤੇ।
ਇਹਦੇ ਨਾਲ ਦੇਖੋ, ਜਿਹੜਾ ਉੱਥੇ ਐਂਗਲ ਪਿਆ ਉਹਦਾ, ਲੋਹਾ ਪਿਆ ਉਹਦਾ, ਉਹਦੇ ਨਾਲ ਨੁਕ+ਸਾਨ ਹੋ ਗਿਆ ਇਹਦਾ ਭਰਾ ਹੁੰਦਾ ਹੈ ਨਾ।
ਸਟਾਰਟ ਨਾ ਕਰੇ, ਰੇਡੀਏਟਰ ਲੀਕ ਐ ਮੈਨੂੰ ਲੱਗਦਾ।
ਸੋ ਗੱਡੀ ਵੱਜੀ ਭਰਾ ਹੁੰਦੀ ਵਿੱਚ, ਦੇਖੋ।
ਦੂਈ ਹੈ।
ਕੌਣ ਹਰਜਾਨਾ ਭਰੂਗਾ ਇਹਦਾ?
ਵਾਈਪਰ ਵਾਲੀ ਟੈਂਕੀ ਹੈ।
ਉਹ ਭਰਾ ਹੋਣੀ ਖੜੇ ਵਿਚਾਰੇ।
ਪਰ ਨੁਕ+ਸਾਨ ਤਾਂ ਸਾਰਾ ਹੈ ਹੀ ਆ ਯਾਰ। ਉਹੀ ਤਾਂ ਗੱਲ ਆ, ਇਹਦਾ ਸਾਰਾ ਕੁਝ ਚੇਂਜ ਹੋਣਾ ਹੁਣ। ਇਹ ਬੰਪਰ ਵੀ, ਲਾਈਟ ਵੀ, ਇਹ ਵੀ ਆ, ਸਾਰੀ ਚੀਜ਼ਾਂ।
ਸਾਰਾ ਨੁਕ+ਸਾਨ ਹੋ ਗਿਆ।
ਇਹ ਆ ਵੀ ਚਲੋ, ਆਹ ਤਿੰਨ ਕੁ ਚੀਜ਼ਾਂ ਪਈਆਂ, ਲਾਈਟ ਹੋ ਗਈ, ਆਹ ਹੋ ਗਈ, ਆਹ ਹੋ ਗਈ। ਤਿੰਨੇ।